ਪਿਆਰ ਦੋਵਾਂ ਨੇ ਕੀਤਾ ਤੇ ਪਰ ਕਿਸਮਤ ਨੇ ਸਾਥ ਨਹੀਂ ਰਹਿਣ ਦਿੱਤਾ, ਕਿਸਮਤ ਨੇ ਵੱਖ ਕਰ ਦਿੱਤਾ।
ਜੀ।
ਕਿਸਮਤ ਨੂੰ ਕਹਿੰਦੇ ਕੁਝ ਹੋਰ ਮਨਜ਼ੂਰ ਸੀ, ਪਰ ਤੇਰੀ ਥਾਂ ਕਦੇ ਹੋਰ ਨਹੀਂ ਕੋਈ ਲੈ ਪਾਵੇਗਾ।
ਦੇਬੀ ਮਖਸੂਸਪੁਰੀ ਨੇ ਦੱਸੀ ਟੁੱਟੇ ਦਿਲ ਦੀ ਕਹਾਣੀ, ਪਿਆਰ 'ਚ ਨਾਕਾਮ ਹੋਣ ਦੀ ਦੱਸੀ ਦਾਸਤਾਂ। ਦੇਬੀ ਮਖਸੂਸਪੁਰੀ ਵੱਲੋਂ ਆਪਣੇ ਇੰਟਰਵਿਊ ਰਾਹੀਂ ਦਿਲ ਦਾ ਦਰਦ ਬਿਆਨ ਕੀਤਾ ਗਿਆ ਹੈ। ਸ਼ਾਇਰੀ ਰਾਹੀਂ ਦੇਬੀ ਮਖਸੂਸਪੁਰੀ ਗੱਲ ਕਰਦੇ ਕਰਦੇ ਹੋਏ ਖਿੜਖਿੜਾ ਕੇ ਹੱਸਦੇ ਹੋਏ ਦਿਖਾਈ ਦਿੱਤੇ। ਪੰਜਾਬੀ ਗਾਇਕ ਦੇਬੀ ਮਖਸੂਸਪੁਰੀ ਛਪੰਜਾ ਸਾਲ ਦੀ ਉਮਰ ਵਿੱਚ ਵੀ ਆਪਣੀ ਗਾਇਕੀ ਨਾਲ ਦੁਨੀਆ ਭਰ ਵਿੱਚ ਕਾਇਮ ਹਨ। ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਹਮੇਸ਼ਾ ਪ੍ਰਸ਼ੰਸਕਾਂ ਨਾਲ ਜੁੜੇ ਰਹਿੰਦੇ ਹਨ। ਇਸ ਵਿਚਕਾਰ ਕਲਾਕਾਰ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ, ਜਿਸ ਵਿੱਚ ਉਹ ਆਪਣੇ ਦਿਲ ਵਿੱਚ ਦੱਬੇ ਹੋਏ ਦਰਦ ਨੂੰ ਬਿਆਨ ਕਰਦੇ ਹੋਏ ਨਜ਼ਰ ਆ ਰਹੇ ਹਨ। ਦਰਅਸਲ ਕਲਾਕਾਰ ਵੱਲੋਂ ਆਪਣੇ ਇੰਟਰਵਿਊ ਰਾਹੀਂ ਦਿਲ ਦਾ ਦਰਦ ਬਿਆਨ ਕੀਤਾ ਗਿਆ ਹੈ। ਸ਼ਾਇਰੀ ਰਾਹੀਂ ਦੇਬੀ ਮਖਸੂਸਪੁਰੀ ਗੱਲ ਕਰਦੇ ਕਰਦੇ ਹੋਏ ਖਿੜਖਿੜਾ ਕੇ ਹੱਸਦੇ ਹੋਏ ਦਿਖਾਈ ਦਿੱਤੇ। ਇਸ ਵੀਡੀਓ ਵਿੱਚ ਰੇਡੀਓ ਜੋਕੀ ਕਲਾਕਾਰ ਨੂੰ ਇਹ ਕਹਿੰਦੇ ਹੋਏ ਨਜ਼ਰ ਆ ਰਹੀ ਹੈ ਕਿ ਤੁਸੀਂ ਭੇਦ ਖੋਲੋ, ਤੁਹਾਡਾ ਜ਼ਖਮ ਕਿੰਨਾ ਪੁਰਾਣਾ। ਇਸ ਉੱਪਰ ਹੱਸਦੇ ਹੋਏ ਕਲਾਕਾਰ ਕਹਿੰਦੇ ਹਨ ਕਿ ਘਰ ਜਾ ਕੇ ਰੋਟੀ ਵੀ ਖਾਣੀ ਆ। ਇਸ ਤੋਂ ਬਾਅਦ ਦੇਬੀ ਨੇ ਕਿਵੇਂ ਸ਼ਾਇਰੀ ਰਾਹੀਂ ਦਿਲ ਦੀ ਗੱਲ ਕਹੀ, ਦੇਖੋ ਇਹ ਵੀਡੀਓ।
ਕੋਈ ਪਾਰਟਿਕੂਲਰ ਨਹੀਂ ਹੈਗਾ, ਜਾਣੀ ਖਾਬਾਂ ਵਿੱਚ ਤਾਂ ਸਾਏ ਵਾਂਗ ਤੇਰੇ ਨਾਲ ਰਹਿ ਸਕਦਾ, ਅਸਲ ਜ਼ਿੰਦਗੀ 'ਚ ਤੇਰੇ ਕੋਲ ਮੈਂ ਖਲੋ ਨਹੀਂ ਸਕਦਾ।
ਹੂੰ। ਓ ਚਲੋ ਠੀਕ ਆ।
ਹਾਂ, ਇੱਕ ਅਸਮਾਨ ਥੱਲੇ ਇੱਕੋ ਸ਼ਹਿਰ ਦੇ ਬਸ਼ਿੰਦੇ ਹਾਂ, ਇੱਕੋ ਛੱਤ ਥੱਲੇ ਆਪਣਾ ਟਿਕਾਣਾ ਹੋ ਨਹੀਂ ਸਕਦਾ।
ਇਸ ਵੀਡੀਓ ਉੱਪਰ ਪ੍ਰਸ਼ੰਸਕ ਵੀ ਕਮੈਂਟ ਕਰ ਰਹੇ ਹਨ। ਇੱਕ ਯੂਜ਼ਰ ਨੇ ਕਮੈਂਟ ਕਰ ਲਿਖਿਆ, ਇਹ ਲਫ਼ਜ਼ ਤੇ ਹਾਸੇ ਪਿੱਛੇ ਦੀ ਗਹਿਰੀ ਚੁੱਪ। ਦੂਜੇ ਨੇ ਕਿਹਾ, ਇੱਕ ਸਮਾਂ ਸੀ ਮੈਂ ਮਰਨੇ ਵਾਲਾ ਸੀ, ਦੇਬੀ ਮੈਂ ਤੇਰੇ ਗੀਤਾਂ ਸ਼ੇਰਾਂ ਨੇ ਬਚਾ ਲਿਆ। ਉੱਥੇ ਹੀ ਇੱਕ ਪ੍ਰਸ਼ੰਸਕ ਨੇ ਸ਼ਾਇਰੀ ਰਾਹੀਂ ਲਿਖਿਆ, ਇੱਕ ਚਿਹਰਾ ਧੁੰਦਲਾ ਧੁੰਦਲਾ ਜਿਹਾ, ਰੱਬ ਜਾਣੇ ਦੇਬੀ ਕਿਸ ਦਾ ਏ। ਇੱਕ ਜ਼ਖਮ ਪਤਾ ਨਹੀਂ ਕਦ ਲੱਗਿਆ, ਪਰ ਹਾਲੇ ਤੀਕਰ ਰਿਸਦਾ ਏ। ਵਰਕਫਰੰਟ ਦੀ ਗੱਲ ਕਰੀਏ ਤਾਂ ਕਲਾਕਾਰ ਆਪਣੇ ਗੀਤਾਂ ਅਤੇ ਸ਼ਾਨਦਾਰ ਸ਼ਾਇਰੀ ਰਾਹੀਂ ਪ੍ਰਸ਼ੰਸਕਾਂ ਵਿੱਚ ਐਕਟਿਵ ਰਹਿੰਦੇ ਹਨ, ਜਿਨ੍ਹਾਂ ਨੂੰ ਫੈਨਜ਼ ਵੀ ਬੇਹੱਦ ਪਸੰਦ ਕਰਦੇ ਹਨ। ਦੇਬੀ ਮਖਸੂਸਪੁਰੀ ਇੱਕ ਉੱਘੇ ਪੰਜਾਬੀ ਗਾਇਕ, ਗੀਤਕਾਰ ਅਤੇ ਕਵੀ ਹਨ। ਇਹ ਪਹਿਲਾਂ ਗੀਤਕਾਰ ਸਨ ਅਤੇ ਇਹਨਾਂ ਦਾ ਸਭ ਤੋਂ ਪਹਿਲਾ ਗੀਤ ਉੱਘੇ ਗਾਇਕ ਕੁਲਦੀਪ ਮਾਣਕ ਨੇ ਗਾਇਆ, ਉਦੋਂ ਇਹਨਾਂ ਦੀ ਉਮਰ ਵੀਹ ਸਾਲ ਦੀ ਸੀ। ਗਾਇਕ ਦੇ ਤੌਰ ਤੇ ਇਹਨਾਂ ਨੇ ਆਪਣੀ ਪਹਿਲੀ ਐਲਬਮ ਜਦ ਮਾਂ ਨਹੀਂ ਰਹਿੰਦੀ ਉੱਨੀ ਸੌ ਚੁਰਾਨਵੇਂ ਵਿੱਚ ਜਾਰੀ ਕੀਤੀ।
ਤੁਸੀਂ ਭੇਦ ਖੋਲੋ, ਤੁਹਾਡਾ ਜ਼ਖਮ ਕਿੰਨਾ ਪੁਰਾਣਾ, ਚੋਟ ਕਿੰਨੀ ਪੁਰਾਣੀ।
ਆ ਨਹੀਂ ਨਹੀਂ ਜੀ, ਫਿਰ ਘਰ ਰੋਟੀ ਵੀ ਖਾਣੀ ਆ ਨਾ ਜਾ ਕੇ।